ਨਿਹੰਗ ਸਿੰਘਾਂ ਦੇ ਵੱਲੋਂ ਫੇਰ ਦੇ ਦਿੱਤੀ ਸਿੱਧੀ ਧਮਕੀ, ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਹਾਲੇ ਵੀ ਪਾ ਰਹੇ ਨੇ ਗੰਦ, ਅਸ਼ਲੀਲ ਕੰਟੈਂਟ ਪਰੋਸ ਕੇ ਲੋਕਾਂ ਦੇ ਫੋਨਾਂ ਦੇ ਵਿੱਚ ਭੇਜ ਰਹੇ ਨੇ ਇਹ ਸਾਰਾ ਕੁਝ, ਤਾਂ ਉਹਨਾਂ ਨੂੰ ਨਿਹੰਗ ਜਥੇਬੰਦੀਆਂ ਦੇ ਵੱਲੋਂ ਸਿੱਧੀ ਧਮਕੀ ਦੇ ਦਿੱਤੀ ਆ ਕਿ ਸੁਧਰ ਜੋ, ਨਹੀਂ ਤਾਂ ਫਿਰ ਅਸੀਂ ਸੋਧੇ ਲਾਵਾਂਗੇ। ਫੇਰ ਨਾ ਕਹੋ ਸੋਧਾ ਲੱਗ ਗਿਆ, ਅਸੀਂ ਹਲੇ ਇੱਕ ਦਾ ਲਾਇਆ, ਹੋਰਾਂ ਦਾ ਨੰਬਰ ਲੱਗਣ ਵਾਲਾ। ਜਿਹੜੇ ਅਜਿਹਾ ਕੰਟੈਂਟ ਪਾਉਣਗੇ ਤੇ ਜਿਹੜੇ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਨਹੀਂ ਬੋਲ ਰਹੇ, ਜਿਹੜੇ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ ਬੋਲ ਰਹੇ ਨੇ, ਖਾਸ ਕਰਕੇ ਬੂਟਾ ਸਿੰਘ, ਜੋ ਕਿ ਅੰਮ੍ਰਿਤਪਾਲ ਮਹਿਰੋਂ ਦੇ ਉੱਤੇ ਇਲਜ਼ਾਮ ਲਗਾ ਰਿਹਾ ਕਿ ਅੰਮ੍ਰਿਤਪਾਲ ਮਹਿਰੋਂ ਤੇ ਉਸਦੇ ਸਾਥੀਆਂ ਨੇ ਕਮਲ ਕੌਰ ਭਾਬੀ ਦੇ ਨਾਲ ਪਹਿਲਾਂ ਬਲਾਤਕਾਰ ਕੀਤਾ, ਬਾਅਦ ਦੇ ਵਿੱਚ ਉਸ ਨੂੰ ਗਲਾ ਘੋਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਇਹ ਇਲਜ਼ਾਮਾਂ ਨੂੰ ਸੁਣ ਕੇ ਸਿੱਖ ਜਥੇਬੰਦੀਆਂ ਦੇ ਨਾਲ ਨਾਲ ਨਿਹੰਗ ਜਥੇਬੰਦੀਆਂ ਕਾਫੀ ਗੁੱਸੇ ਦੇ ਵਿੱਚ ਨੇ, ਜਿਨ੍ਹਾਂ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਧਮਕੀ ਦੇ ਦਿੱਤੀ ਆ ਬੂਟਾ ਸਿੰਘ ਨੂੰ, ਸਿੱਧੇ ਤੌਰ ਦੇ ਉੱਤੇ ਧਮਕੀ ਦੇ ਦਿੱਤੀ ਆ ਦੀਪਿਕਾ ਲੂਥਰਾ ਨੂੰ ਤੇ ਹੋਰ ਜਿਹੜੇ ਕੰਟੈਂਟ ਅਜਿਹਾ ਪਾ ਰਹੇ ਨੇ ਉਹਨਾਂ ਨੂੰ ਵੀ ਧਮਕੀ ਦਿੱਤੀ ਆ। ਕੀ ਕੁਝ ਕਹਿ ਰਹੇ ਨੇ, ਇੱਕ ਵਾਰ ਤੁਹਾਨੂੰ ਉਹਨਾਂ ਦੀ ਵੀ ਜ਼ੁਬਾਨੀ।
ਬੂਟਿਆ, ਸ਼ਰਮ ਕਰ, ਤੈਨੂੰ ਅਸੀਂ ਸੋਧਾ ਲਾਉਣ ਵਾਸਤੇ ਆ ਗਏ ਸੀ। ਜਦੋਂ ਤੇਰੀ ਲਤੜੀ ਦੇਖੀ ਤੇ ਤੇਰੇ ਹੱਥ 'ਚ ਹਾਕੀ ਵੇਖੀ ਨਾ, ਓਏ ਚਵਲਾ, ਤੂੰ ਤਾਂ ਪਹਿਲਾਂ ਹੀ ਮਾਰਿਆ ਹੈ।
ਅੰਮ੍ਰਿਤਪਾਲ ਮਹਿਰੋਂ ਤੇ ਉਹਦੇ ਦੋ ਸਾਥੀਆਂ ਨੇ ਕਮਲ ਕੌਰ ਦੇ ਨਾਲ ਬਲਾਤਕਾਰ ਕੀਤਾ, ਉਦੋਂ ਬਾਅਦ ਦੇ ਵਿੱਚ ਹਜੂਰੀਏ ਦੇ ਨਾਲ ਗਲਾ ਘੋਟ ਕੇ ਉਹਦਾ ਕਤਲ ਕੀਤਾ।
ਗੋਲਕ ਚੋਰ, ਕੀ ਬੋਲਦਾ ਤੂੰ? ਬੰਦਾ ਬਣ ਜਾ। ਉਹਦਾ ਤਾਂ ਲੱਭ ਗਿਆ ਸੀ ਨਾ, ਤੇਰਾ ਕੁਝ ਲੱਭਣਾ ਨਹੀਂ।
ਤਾਂ ਸਬੂਤ ਦੇਵਾਂਗੇ, ਪਰ ਜਿਹੜਾ ਤੁਹਾਡਾ ਯੋਧਾ ਸੀ ਨਾ ਅੰਮ੍ਰਿਤਪਾਲ ਮਹਿਰੋਂ ਕਤੀੜ, ਉਹਨੂੰ ਕਹੋ ਵੀ ਪੰਜਾਬ ਆਵੇ।
ਅਸੀਂ ਚਵਲ ਬੂਟੇ ਨੂੰ ਤੇ ਉਹਨਾਂ ਨੂੰ ਜਿਹੜੇ ਵੀਡੀਓ ਦੇ ਕਮੈਂਟਾਂ ਤੇ ਉਹ ਕਰਦੇ ਆ ਵੀ ਐ ਕਰਕੇ ਕਮਲ ਕੌਰ ਨੂੰ ਰਗੜਤਾ, ਕਮਲ ਕੌਰ ਨਹੀਂ ਹੈਗੀ ਸੀ ਉਹ, ਕਮਲੂ ਨੂੰ ਰਗੜਤਾ ਤੇ ਰਗੜਨਗੇ ਸਿੰਘ ਉਹਨਾਂ ਨੂੰ ਵੀ ਜਿਹੜੇ ਹੋਰ ਐਵੇਂ ਦੇ ਆ।
ਬੰਦੇ ਦਾ ਪੁੱਤ ਬਣਾ ਕੇ ਛੱਡੂ, ਕਿਹਦੇ ਨਾਲ ਵਾਹ ਪਾਇਆ। ਪਰ ਕਤੀੜਾਂ ਨੂੰ ਬੇਨਤੀ ਹੈ, ਗਾਲਾਂ ਕੱਢ ਕੇ ਅੰਮ੍ਰਿਤਪਾਲ ਸੱਚਾ ਨਹੀਂ ਹੁੰਦਾ, ਬਲਾਤਕਾਰੀ ਸੀ, ਬਲਾਤਕਾਰੀ ਹੀ ਰਹੂਗਾ।
ਟਰੱਕ ਚਲਾਇਆ ਦਾਸ ਨੇ, ਪਤਾ ਨਹੀਂ ਲੱਗਣਾ ਮਗਰੋਂ ਵੀ ਕੁੱਤਾ ਪਿਆ ਕਿ ਲਾਸ਼ ਪਈ ਆ। ਬੰਦੇ ਬਣ ਜਾਓ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਤਰਨਾ ਦਲ ਅਰਬਾਂ ਖਰਬਾਂ ਬਾਪੂ ਚੜ੍ਹਤ ਸਿੰਘ ਜੀ, ਜਿਨ੍ਹਾਂ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਮਿਲਿਆ ਤੇ ਸੱਤ ਗੋਲੀਆਂ ਵੱਜੀਆਂ ਹੋਈਆਂ ਨੇ, ਸੰਤ ਬਾਬਾ ਜਰਨੈਲ ਸਿੰਘ ਨੇ ਦਿੱਤਾ। ਇਹ ਉਹਨਾਂ ਦੀ ਲਾਡਲੀ ਫੌਜ ਆ, ਗੁਰੂ ਦੀ ਫੌਜ ਆ। ਅਸੀਂ ਚਵਲ ਬੂਟੇ ਨੂੰ ਤੇ ਉਹਨਾਂ ਨੂੰ ਜਿਹੜੇ ਵੀਡੀਓ ਦੇ ਕਮੈਂਟਾਂ ਤੇ ਉਹ ਕਰਦੇ ਆ ਵੀ ਐ ਕਰਕੇ ਕਮਲ ਕੌਰ ਨੂੰ ਰਗੜਤਾ, ਕਮਲ ਕੌਰ ਨਹੀਂ ਹੈਗੀ ਸੀ ਉਹ, ਕਮਲੂ ਨੂੰ ਰਗੜਤਾ ਤੇ ਰਗੜਨਗੇ ਸਿੰਘ ਉਹਨਾਂ ਨੂੰ ਵੀ ਜਿਹੜੇ ਹੋਰ ਐਵੇਂ ਦੇ ਆ, ਵੀਡੀਓ ਪਾਉਂਦੇ ਆ। ਕੱਲੇ ਕੱਲੇ ਦਾ ਨੰਬਰ ਸਾਰਿਆਂ ਦਾ ਲੱਗੂਗਾ। ਅਸੀਂ ਅੰਮ੍ਰਿਤਪਾਲ ਦੇ ਮਹਿਰੋਂ ਦੇ ਨਾਲ ਆ, ਜਿੱਥੇ ਵੀ ਕਹਿਣਗੇ ਉੱਥੇ ਖੜੇ ਹੋਵਾਂਗੇ। ਪ੍ਰਸ਼ਾਸਨ ਨੂੰ ਸਖਤ ਚੇਤਾਵਨੀ ਦਿੰਨੇ ਆ, ਇਹਨਾਂ ਦੇ ਨੱਥ ਪਾ ਲਓ, ਨਹੀਂ ਤਾਂ ਖਾਲਸੇ ਨੂੰ ਪਾਉਣੀ ਆਉਂਦੀ ਆ ਤੇ ਖਾਲਸਾ ਪਾ ਕੇ ਰਹੂਗਾ, ਠੀਕ ਹੈ ਨਾ? ਕੱਲੇ ਕੱਲੇ ਨੂੰ ਤੇਲ ਦਵਾਂਗੇ ਸਾਰਿਆਂ ਨੂੰ। ਬੂਟਿਆ ਸ਼ਰਮ ਕਰ, ਤੈਨੂੰ ਅਸੀਂ ਸੋਧਾ ਲਾਉਣ ਵਾਸਤੇ ਆ ਗਏ ਸੀ। ਜਦੋਂ ਤੇਰੀ ਲਤੜੀ ਦੇਖੀ ਤੇ ਤੇਰੇ ਹੱਥ 'ਚ ਹਾਕੀ ਵੇਖੀ ਨਾ, ਓਏ ਚਵਲਾ ਤੂੰ ਤਾਂ ਪਹਿਲਾਂ ਹੀ ਮਾਰਿਆ ਹੋਇਆ। ਗੋਲਕ ਚੋਰ ਕੀ ਬੋਲਦਾ ਤੂੰ, ਬੰਦਾ ਬਣ ਜਾ, ਨਹੀਂ ਤਾਂ ਤੇਰਾ ਵੀ ਕਿਸੇ ਦਿਨ ਇਹੋ ਜਿਹਾ ਉਹਦਾ ਤਾਂ ਲੱਭ ਗਿਆ ਸੀ ਨਾ, ਤੇਰਾ ਕੁਝ ਲੱਭਣਾ ਨਹੀਂ। ਤੇ ਅਸੀਂ ਦੂਜਿਆਂ ਨੂੰ ਵੀ ਸਖਤ ਚੇਤਾਵਨੀ ਦਿੰਦੇ ਆ,
ਬੋਲੇ ਸੋ ਨਿਹਾਲ।
ਜਿੰਨੇ ਸੋਸ਼ਲ ਮੀਡੀਆ ਤੇ ਗੰਦ ਪਾਉਂਦੇ ਆ, ਗਾਂਹ ਤੋਂ ਟਰੱਕ ਚਲਾਇਆ ਦਾਸ ਨੇ, ਪਤਾ ਨਹੀਂ ਲੱਗਣਾ ਮਗਰੋਂ ਵੀ ਕੁੱਤਾ ਪਿਆ ਕਿ ਲਾਸ਼ ਪਈ ਆ। ਬੰਦੇ ਬਣ ਜਾਓ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਸੁਣਿਆ, ਨਿਹੰਗ ਜਥੇਬੰਦੀਆਂ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਧਮਕੀ ਦਿੱਤੀ ਆ, ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਹੋਰ ਨੰਬਰ ਹੁਣ ਕਿਹਦਾ ਕਿਹਦਾ ਲੱਗੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਧਮਕੀ ਦਿੱਤੀ ਸੀ ਤੇ ਨਾਲ ਹੀ ਕਿਹਾ ਸੀ ਕਿ ਪਾਰਕਿੰਗਾਂ ਹਰੇਕ ਸ਼ਹਿਰ ਦੇ ਵਿੱਚ ਨੇ, ਕਿ ਪਾਰਕਿੰਗ ਦੇ ਵਿੱਚੋਂ ਜਿਹੜੀ ਕਮਲ ਕੌਰ ਭਾਬੀ ਦੀ ਗੱਡੀ ਦੇ ਵਿੱਚੋਂ ਲਾਸ਼ ਮਿਲੀ ਆ, ਤਾਂ ਕਈਆਂ ਦੀ ਤਾਂ ਫਿਰ ਕਹਿੰਦੇ ਡੈੱਡ ਬੋਡੀ ਵੀ ਨਹੀਂ ਮਿਲਣੀ। ਧਮਕੀਆਂ ਦੇਣ ਤੋਂ ਬਾਅਦ ਹਾਲਾਂਕਿ ਕਈਆਂ ਨੂੰ ਇਸ ਦਾ ਫਾਇਦਾ ਵੀ ਮਿਲ ਚੁੱਕਿਆ, ਕਈਆਂ ਨੇ ਫਾਇਦਾ ਚੱਕ ਲਿਆ। ਦੀਪਿਕਾ ਲੂਥਰਾ ਜੋ ਇਨਫਲੂਐਂਸਰ ਹੈ, ਜੋ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਐਕਟਿਵ ਰਹਿੰਦੀ ਹੈ, ਡਬਲ ਮੀਨਿੰਗ ਗੱਲਾਂ ਵੀ ਕਰਦੀ ਹੈ, ਉਸ ਨੂੰ ਵੀ ਧਮਕੀ ਮਿਲੀ ਸੀ। ਬੰਬੀਹਾ ਗਰੁੱਪ ਦੇ ਵੱਲੋਂ ਵੀ ਧਮਕੀ ਮਿਲੀ, ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਵੀ ਮਿਲੀ, ਅੰਮ੍ਰਿਤਪਾਲ ਮਹਿਰੋਂ ਦੇ ਸਾਥੀਆਂ ਦੇ ਵੱਲੋਂ ਵੀ ਧਮਕੀ ਮਿਲੀ। ਹਾਲਾਂਕਿ ਉਹ ਧਮਕੀ ਦੀ ਆਡੀਓ ਵੀ ਕਾਫੀ ਚਰਚਾ ਦੇ ਵਿੱਚ ਰਹੀ ਹੈ ਤੇ ਉਸ ਨੂੰ ਸੁਰੱਖਿਆ ਮਿਲ ਚੁੱਕੀ ਆ। ਹਾਲਾਂਕਿ ਸੁਰੱਖਿਆ ਦੇ ਉੱਤੇ ਵੀ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਇੱਕ ਪਾਸੇ ਵਪਾਰੀ ਸੁਰੱਖਿਆ ਮੰਗਦੇ ਨੇ, ਪਰ ਦੂਜੇ ਪਾਸੇ ਜੋ ਗਲਤ ਕੰਟੈਂਟ ਪਰੋਸ ਰਹੇ ਨੇ, ਪੰਜਾਬ ਦਾ ਬੇੜਾ ਗਰਕ ਕਰ ਰਹੇ ਨੇ, ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਬੱਚਿਆਂ ਨੂੰ, ਬੱਚੀਆਂ ਨੂੰ ਗਲਤ ਸਿੱਖਿਆ ਪ੍ਰਦਾਨ ਕਰ ਰਹੇ ਨੇ, ਤਾਂ ਉਹਨਾਂ ਨੂੰ ਸੁਰੱਖਿਆ ਦਿੱਤੀ ਜਾ ਰਹੀ ਆ। ਤਾਂ ਪਰ ਦੂਜੇ ਪਾਸੇ ਕਈ ਅਜਿਹੇ ਵੀ ਜਿਹੜੇ ਨੇ ਮੈਸੇਜ ਕਰ ਰਹੇ ਨੇ, ਜਿਹੜੇ ਕਮੈਂਟਾਂ ਦੇ ਵਿੱਚ ਕਹਿੰਦੇ ਸੂਰੀ ਦੇ ਕੋਲ ਵੀ ਬਹੁਤ ਸੁਰੱਖਿਆ ਸੀ, ਤਾਂ ਸੂਰੀ ਦਾ ਕੀ ਹੋਇਆ ਸਭ ਜਾਣਦੇ ਨੇ। ਤਾਂ ਹਾਲੇ ਵੀ ਧਮਕੀਆਂ ਬਰਕਰਾਰ ਨੇ, ਧਮਕੀਆਂ ਮਿਲ ਰਹੀਆਂ ਨੇ। ਤਾਂ ਇਹ ਮਾਮਲਾ ਆਖਰ ਕਦੋਂ ਤੱਕ ਤੂਲ ਫੜਦਾ, ਕਿੱਥੋਂ ਤੱਕ ਪਹੁੰਚਦਾ? ਤਾਂ ਤੁਸੀਂ ਸੁਣਿਆ, ਨਿਹੰਗ ਜਥੇਬੰਦੀਆਂ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਧਮਕੀ ਦਿੱਤੀ ਆ, ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਹੋਰ ਨੰਬਰ ਹੁਣ ਕਿਹਦਾ ਕਿਹਦਾ ਲੱਗੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਧਮਕੀ ਦਿੱਤੀ ਸੀ ਤੇ ਨਾਲ ਹੀ ਕਿਹਾ ਸੀ ਕਿ ਪਾਰਕਿੰਗਾਂ ਹਰੇਕ ਸ਼ਹਿਰ ਦੇ ਵਿੱਚ ਨੇ, ਕਿ ਪਾਰਕਿੰਗ ਦੇ ਵਿੱਚੋਂ ਜਿਹੜੀ ਕਮਲ ਕੌਰ ਭਾਬੀ ਦੀ ਗੱਡੀ ਦੇ ਵਿੱਚੋਂ ਲਾਸ਼ ਮਿਲੀ ਆ, ਤਾਂ ਕਈਆਂ ਦੀ ਤਾਂ ਫਿਰ ਕਹਿੰਦੇ ਡੈੱਡ ਬੋਡੀ ਵੀ ਨਹੀਂ ਮਿਲਣੀ। ਧਮਕੀਆਂ ਦੇਣ ਤੋਂ ਬਾਅਦ ਹਾਲਾਂਕਿ ਕਈਆਂ ਨੂੰ ਇਸ ਦਾ ਫਾਇਦਾ ਵੀ ਮਿਲ ਚੁੱਕਿਆ, ਕਈਆਂ ਨੇ ਫਾਇਦਾ ਚੱਕ ਲਿਆ। ਦੀਪਿਕਾ ਲੂਥਰਾ ਜੋ ਇਨਫਲੂਐਂਸਰ ਹੈ, ਜੋ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਐਕਟਿਵ ਰਹਿੰਦੀ ਹੈ, ਡਬਲ ਮੀਨਿੰਗ ਗੱਲਾਂ ਵੀ ਕਰਦੀ ਹੈ, ਉਸ ਨੂੰ ਵੀ ਧਮਕੀ ਮਿਲੀ ਸੀ। ਬੰਬੀਹਾ ਗਰੁੱਪ ਦੇ ਵੱਲੋਂ ਵੀ ਧਮਕੀ ਮਿਲੀ, ਅੰਮ੍ਰਿਤਪਾਲ ਮਹਿਰੋ ਦੇ ਵੱਲੋਂ ਵੀ ਮਿਲੀ, ਅੰਮ੍ਰਿਤਪਾਲ ਮਹਿਰੋ ਦੇ ਸਾਥੀਆਂ ਦੇ ਵੱਲੋਂ ਵੀ ਧਮਕੀ ਮਿਲੀ। ਹਾਲਾਂਕਿ ਉਹ ਧਮਕੀ ਦੀ ਆਡੀਓ ਵੀ ਕਾਫੀ ਚਰਚਾ ਦੇ ਵਿੱਚ ਰਹੀ ਹੈ ਤੇ ਉਸ ਨੂੰ ਸੁਰੱਖਿਆ ਮਿਲ ਚੁੱਕੀ ਆ। ਹਾਲਾਂਕਿ ਸੁਰੱਖਿਆ ਦੇ ਉੱਤੇ ਵੀ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਇੱਕ ਪਾਸੇ ਵਪਾਰੀ ਸੁਰੱਖਿਆ ਮੰਗਦੇ ਨੇ, ਪਰ ਦੂਜੇ ਪਾਸੇ ਜੋ ਗਲਤ ਕੰਟੈਂਟ ਪਰੋਸ ਰਹੇ ਨੇ, ਪੰਜਾਬ ਦਾ ਬੇੜਾ ਗਰਕ ਕਰ ਰਹੇ ਨੇ, ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਬੱਚਿਆਂ ਨੂੰ, ਬੱਚੀਆਂ ਨੂੰ ਗਲਤ ਸਿੱਖਿਆ ਪ੍ਰਦਾਨ ਕਰ ਰਹੇ ਨੇ, ਤਾਂ ਉਹਨਾਂ ਨੂੰ ਸੁਰੱਖਿਆ ਦਿੱਤੀ ਜਾ ਰਹੀ ਆ। ਤਾਂ ਪਰ ਦੂਜੇ ਪਾਸੇ ਕਈ ਅਜਿਹੇ ਵੀ ਜਿਹੜੇ ਨੇ ਮੈਸੇਜ ਕਰ ਰਹੇ ਨੇ, ਜਿਹੜੇ ਕਮੈਂਟਾਂ ਦੇ ਵਿੱਚ ਕਹਿੰਦੇ ਸੂਰੀ ਦੇ ਕੋਲ ਵੀ ਬਹੁਤ ਸੁਰੱਖਿਆ ਸੀ, ਤਾਂ ਸੂਰੀ ਦਾ ਕੀ ਹੋਇਆ ਸਭ ਜਾਣਦੇ ਨੇ। ਤਾਂ ਹਾਲੇ ਵੀ ਧਮਕੀਆਂ ਬਰਕਰਾਰ ਨੇ, ਧਮਕੀਆਂ ਮਿਲ ਰਹੀਆਂ ਨੇ। ਤਾਂ ਇਹ ਮਾਮਲਾ ਆਖਰ ਕਦੋਂ ਤੱਕ ਤੂਲ ਫੜਦਾ, ਕਿੱਥੋਂ ਤੱਕ ਪਹੁੰਚਦਾ, ਦੇਖਣ ਵਾਲੀ ਗੱਲ ਹੈ। ਤਾਂ ਤੁਸੀਂ ਸੁਣਿਆ, ਨਿਹੰਗ ਜਥੇਬੰਦੀਆਂ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਧਮਕੀ ਦਿੱਤੀ ਆ, ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਹੋਰ ਨੰਬਰ ਹੁਣ ਕਿਹਦਾ ਕਿਹਦਾ ਲੱਗੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਮਹਿਰੋ ਦੇ ਵੱਲੋਂ ਧਮਕੀ ਦਿੱਤੀ ਸੀ ਤੇ ਨਾਲ ਹੀ ਕਿਹਾ ਸੀ ਕਿ ਪਾਰਕਿੰਗਾਂ ਹਰੇਕ ਸ਼ਹਿਰ ਦੇ ਵਿੱਚ ਨੇ, ਕਿ ਪਾਰਕਿੰਗ ਦੇ ਵਿੱਚੋਂ ਜਿਹੜੀ ਕਮਲ ਕੌਰ ਭਾਬੀ ਦੀ ਗੱਡੀ ਦੇ ਵਿੱਚੋਂ ਲਾਸ਼ ਮਿਲੀ ਆ, ਤਾਂ ਕਈਆਂ ਦੀ ਤਾਂ ਫਿਰ ਕਹਿੰਦੇ ਡੈੱਡ ਬੋਡੀ ਵੀ ਨਹੀਂ ਮਿਲਣੀ। ਧਮਕੀਆਂ ਦੇਣ ਤੋਂ ਬਾਅਦ ਹਾਲਾਂਕਿ ਕਈਆਂ ਨੂੰ ਇਸ ਦਾ ਫਾਇਦਾ ਵੀ ਮਿਲ ਚੁੱਕਿਆ, ਕਈਆਂ ਨੇ ਫਾਇਦਾ ਚੱਕ ਲਿਆ। ਦੀਪਿਕਾ ਲੂਥਰਾ ਜੋ ਇਨਫਲੂਐਂਸਰ ਹੈ, ਜੋ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਐਕਟਿਵ ਰਹਿੰਦੀ ਹੈ, ਡਬਲ ਮੀਨਿੰਗ ਗੱਲਾਂ ਵੀ ਕਰਦੀ ਹੈ, ਉਸ ਨੂੰ ਵੀ ਧਮਕੀ ਮਿਲੀ ਸੀ। ਬੰਬੀਹਾ ਗਰੁੱਪ ਦੇ ਵੱਲੋਂ ਵੀ ਧਮਕੀ ਮਿਲੀ, ਅੰਮ੍ਰਿਤਪਾਲ ਮਹਿਰੋ ਦੇ ਵੱਲੋਂ ਵੀ ਮਿਲੀ, ਅੰਮ੍ਰਿਤਪਾਲ ਮਹਿਰੋ ਦੇ ਸਾਥੀਆਂ ਦੇ ਵੱਲੋਂ ਵੀ ਧਮਕੀ ਮਿਲੀ। ਹਾਲਾਂਕਿ ਉਹ ਧਮਕੀ ਦੀ ਆਡੀਓ ਵੀ ਕਾਫੀ ਚਰਚਾ ਦੇ ਵਿੱਚ ਰਹੀ ਹੈ ਤੇ ਉਸ ਨੂੰ ਸੁਰੱਖਿਆ ਮਿਲ ਚੁੱਕੀ ਆ। ਹਾਲਾਂਕਿ ਸੁਰੱਖਿਆ ਦੇ ਉੱਤੇ ਵੀ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਇੱਕ ਪਾਸੇ ਵਪਾਰੀ ਸੁਰੱਖਿਆ ਮੰਗਦੇ ਨੇ, ਪਰ ਦੂਜੇ ਪਾਸੇ ਜੋ ਗਲਤ ਕੰਟੈਂਟ ਪਰੋਸ ਰਹੇ ਨੇ, ਪੰਜਾਬ ਦਾ ਬੇੜਾ ਗਰਕ ਕਰ ਰਹੇ ਨੇ, ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਬੱਚਿਆਂ ਨੂੰ, ਬੱਚੀਆਂ ਨੂੰ ਗਲਤ ਸਿੱਖਿਆ ਪ੍ਰਦਾਨ ਕਰ ਰਹੇ ਨੇ, ਤਾਂ ਉਹਨਾਂ ਨੂੰ ਸੁਰੱਖਿਆ ਦਿੱਤੀ ਜਾ ਰਹੀ ਆ। ਤਾਂ ਪਰ ਦੂਜੇ ਪਾਸੇ ਕਈ ਅਜਿਹੇ ਵੀ ਜਿਹੜੇ ਨੇ ਮੈਸੇਜ ਕਰ ਰਹੇ ਨੇ, ਜਿਹੜੇ ਕਮੈਂਟਾਂ ਦੇ ਵਿੱਚ ਕਹਿੰਦੇ ਸੂਰੀ ਦੇ ਕੋਲ ਵੀ ਬਹੁਤ ਸੁਰੱਖਿਆ ਸੀ, ਤਾਂ ਸੂਰੀ ਦਾ ਕੀ ਹੋਇਆ ਸਭ ਜਾਣਦੇ ਨੇ। ਤਾਂ ਹਾਲੇ ਵੀ ਧਮਕੀਆਂ ਬਰਕਰਾਰ ਨੇ, ਧਮਕੀਆਂ ਮਿਲ ਰਹੀਆਂ ਨੇ। ਤਾਂ ਇਹ ਮਾਮਲਾ ਆਖਰ ਕਦੋਂ ਤੱਕ ਤੂਲ ਫੜਦਾ, ਕਿੱਥੋਂ ਤੱਕ ਪਹੁੰਚਦਾ, ਦੇਖਣ ਵਾਲੀ ਗੱਲ ਹੈ।